ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਅਪਡੇਟ ਪੰਜਾਬ ਵਿੱਚ anganwadi supervisor ਦੀ ਭਰਤੀ ਕਦੋਂ ਤੱਕ ਆਵੇਗੀ ਔਰ ਇਸ ਦੇ ਨਾਲ ਨਾਲ ਜੋ ਹੋਰ ਅਪਡੇਟ ਜਿੰਨੀ ਵੀ ਹੋ ਸਕੇ ਆਪਾਂ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ ਪੰਜਾਬ anganwadi ਭਰਤੀ ਦੇ ਸੰਬੰਧ ਵਿੱਚ ਕਿ ਸੈਲਰੀ ਕਿੰਨੀ ਹੁੰਦੀ ਹੈ, ਇਸ ਤੋਂ ਇਲਾਵਾ ਕੁਆਲੀਫਿਕੇਸ਼ਨ ਕੀ ਮੰਗੀ ਜਾਂਦੀ ਹੈ, ਏਜ ਲਿਮਟ ਕੀ ਹੁੰਦੀ ਹੈ, ਸਾਰੀ ਜਾਣਕਾਰੀ ਹੈ ਜੋ ਅੱਜ ਤੁਹਾਨੂੰ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਦੋਸਤੋ, ਇਹ ਇੱਕ ਇਨਫੋਰਮੇਸ਼ਨ ਵੀਡੀਓ ਹੈ, ਨਾ ਕਿ anganwadi ਭਰਤੀ ਦੀ ਇੱਕ ਪੱਕੀ ਡਿਟੇਲ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕ ਨੂੰ ਹੀ ਅਨਾਉਂਸ ਕੀਤੀ ਜਾਵੇਗੀ, ਤਾਂ ਅਜਿਹੀ ਵੀਡੀਓ ਨਹੀਂ ਹੈ। ਇਸ ਕਰਕੇ ਜਿਹੜੇ ਸਟੂਡੈਂਟਸ ਅਜਿਹਾ ਕਮੈਂਟ ਕਰਨਗੇ ਉਹ ਪਹਿਲਾਂ ਹੀ ਸੋਚ ਸਮਝ ਕੇ ਕਮੈਂਟ ਕਰੋ। ਤਾਂ ਹੁਣ ਦੋਸਤੋ, ਆਪਾਂ ਪੀਡੀਐਫ ਤੇ ਲੈ ਕੇ ਆ ਚੁੱਕੇ ਹਾਂ। ਇਹ ਪੀਡੀਐਫ ਦੋ ਹਜ਼ਾਰ ਇੱਕੀ ਦਾ ਆ, ਜਿਹੜੀ ਆਪਣੀ ਦੋ ਹਜ਼ਾਰ ਇੱਕੀ ਦੇ ਵਿੱਚ ਭਰਤੀ ਆਈ ਸੀਗੀ, ਜਿਸ ਦੀ ਤਰੀਕ ਵੀ ਤੁਹਾਨੂੰ ਦੱਸ ਦਈਏ। ਔਰ ਹੁਣ ਤਕਰੀਬਨ ਇੱਕੀ ਤੋਂ ਬਾਈ, ਤੇਈ, ਦੋ ਸਾਲ ਹੋਰ ਬੀਤ ਚੁੱਕੇ ਆ। ਤਾਂ ਇਸ ਤੇ ਆਈਡੀਆ ਇੱਕ ਜੋ ਲੱਗ ਰਿਹਾ ਕਿ ਭਰਤੀ ਕਦੋਂ ਤੱਕ ਆਵੇਗੀ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਵੇਟ ਕਰਦੇ ਆ anganwadi supervisor ਦੀ ਭਰਤੀ ਨੂੰ ਲੈ ਕੇ। ਤਾਂ ਇਸ ਦੇ ਬਾਰੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰ ਇੱਕ ਸੌ ਬਾਰਾਂ ਪੋਸਟਾਂ ਆਈਆਂ ਸੀਗੀਆਂ। ਹੁਣ ਇਸ ਵਾਰ ਜੋ anganwadi supervisor ਦੀ ਪੋਸਟਾਂ ਨੇ ਉਹ ਹੋਰ ਭਰਤੀਆਂ ਨਾਲ, ਜਿਵੇਂ ਕਿ ਅਲੱਗ-ਅਲੱਗ ਡਿਪਾਰਟਮੈਂਟ ਦੀ ਭਰਤੀਆਂ ਨੇ, ਉਹਨਾਂ ਨਾਲ ਜੁਆਇੰਟ ਕਰਕੇ ਜ਼ਿਆਦਾ ਆਉਣਗੀਆਂ। ਜਿਵੇਂ ਕਿ ਪਹਿਲਾਂ ਇੱਕ ਸੌ ਬਾਰਾਂ ਆਈਆਂ ਨੇ, ਇਸ ਵਾਰ ਚਾਂਸ ਹੈ ਕਿ anganwadi supervisor ਦੀ ਵੀ ਸੌ ਭਰਤੀ ਆਵੇਗੀ। ਇਸ ਦੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ, ਜਿਵੇਂ ਕਿ ਲੈਕਚਰਰ ਦੀ ਭਰਤੀ ਆਉਂਦੀ ਹੈ, ਹੋਰ ਡਿਪਾਰਟਮੈਂਟ ਅਲੱਗ-ਅਲੱਗ ਜਿਹੜੇ ਭਰਤੀਆਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਵਿੱਚ ਜੁਆਇੰਟ ਕਰਕੇ ਲਗਭਗ ਪੰਜ ਸੌ ਦੇ ਕਰੀਬ ਭਰਤੀਆਂ ਹੋ ਸਕਦੀਆਂ ਨੇ। ਔਰ ਇਸ ਦੇ ਵਿੱਚ ਦੋਸਤੋ anganwadi supervisor ਦੀ ਭਰਤੀ ਦੇ ਲਈ ਤੁਹਾਡੇ ਕੋਲ ਜੋ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ home science, natural child develop, pedagogy, economics, social work, social study, sociology, ਕਿਸੇ ਵੀ ਇੱਕ ਗ੍ਰੈਜੂਏਸ਼ਨ ਤੁਹਾਡੇ ਕੋਲ ਕੰਪਲੀਟ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਤੁਹਾਡੇ ਕੋਲ ਆਪਣੀ ਪੰਜਾਬੀ ਲੈਂਗੁਏਜ ਵਿੱਚ ਦਸਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ, ਯਾਨੀ ਕਿ ਤੁਸੀਂ ਦਸਵੀਂ ਜਾਂ ਤਾਂ ਪੰਜਾਬ ਬੋਰਡ ਤੋਂ ਕੀਤੀ ਹੈ, ਅਗਰ ਤੁਸੀਂ ਸੀ ਬੀ ਐਸ ਬੋਰਡ ਤੋਂ ਕੀਤੀ ਹੈ ਜਾਂ ਹੋਰ ਬੋਰਡ ਤੋਂ ਕੀਤੀ ਹੈ ਤਾਂ ਪੰਜਾਬੀ ਸਬਜੈਕਟ ਲਾਜ਼ਮੀ ਹੋਣਾ ਚਾਹੀਦਾ ਗਾ। ਤਾਂ ਇਹ ਦੋ ਖਾਸ ਆਪਾਂ ਕਹਿ ਸਕਦੇ ਹਾਂ ਅਪਡੇਟ ਹੈ ਕਿ ਗ੍ਰੈਜੂਏਸ਼ਨ ਲੈਵਲ 'ਤੇ ਕਿ ਜਿਹੜੇ ਸਟੂਡੈਂਟਸ ਵੇਟ ਕਰਦੇ ਆ ਤਾਂ ਉਹ ਇਹ ਚੀਜ਼ਾਂ ਵੱਲ ਜ਼ਰੂਰ ਧਿਆਨ ਰੱਖਣਗੇ। ਇਸ ਤੋਂ ਬਾਅਦ anganwadi supervisor ਦੀ ਸੈਲਰੀ ਕਿੰਨੀ ਹੁੰਦੀ ਹੈ? ਤਾਂ anganwadi supervisor ਦੀ ਸੈਲਰੀ ਉਨੱਤੀ ਹਜ਼ਾਰ ਦੋ ਸੌ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ। ਤਾਂ ਇਹ ਸੀਗਾ ਪੇ ਸਕੇਲ ਕਿ ਉਨੱਤੀ ਹਜ਼ਾਰ ਦੋ ਸੌ ਰੁਪਏ ਇਸ ਦੀ ਸੈਲਰੀ ਦਿੱਤੀ ਜਾਂਦੀ ਹੈ, ਬਟ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੀ ਸੈਲਰੀ ਵਧਾਈ ਜਾਵੇਗੀ, ਜਿਹੜੀ ਕਿ ਲਗਭਗ ਪੈਂਤੀ ਤੋਂ ਸੈਂਤੀ ਹਜ਼ਾਰ ਤੱਕ ਪਹੁੰਚ ਜਾਵੇਗੀ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਜੋ ਪਿਛਲੀਆਂ ਪੋਸਟਾਂ ਆਈਆਂ ਸੀਗੀਆਂ, ਉਸ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਪੋਸਟਾਂ ਹਮੇਸ਼ਾ ਸਭ ਤੋਂ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਜਨਰਲ ਵਿੱਚ ਆਲ ਸਾਰੇ ਸਟੂਡੈਂਟਸ ਅਪਲਾਈ ਕਰਦੇ ਹੁੰਦੇ ਆ। ਤਾਂ ਜਨਰਲ ਵਿੱਚ ਚੁਤਾਲੀ ਪੋਸਟਾਂ ਸੀ, ਈ ਡਬਲਯੂ ਐਸ ਦੇ ਲਈ ਗਿਆਰਾਂ ਪੋਸਟਾਂ ਸੀ, ਐਸ ਸੀ ਐਮ ਬੀ ਦੇ ਲਈ ਚੌਦਾਂ ਸੀ, ਐਸ ਸੀ ਆਰ ਓ ਦੇ ਲਈ ਤੇਰਾਂ ਸੀ। ਤਾਂ ਇਸੇ ਤਰ੍ਹਾਂ ਅਲੱਗ-ਅਲੱਗ ਕੈਟਾਗਰੀ ਦੀਆਂ ਅਲੱਗ-ਅਲੱਗ ਪੋਸਟਾਂ ਜੋ ਨਿਕਲੀਆਂ ਹੋਈਆਂ ਸੀਗੀਆਂ, ਔਰ ਇਸ ਵਾਰ ਵੀ ਉਮੀਦ ਹੈ ਕਿ ਲਗਭਗ ਜਨਰਲ ਦੀਆਂ ਪੰਜਾਹ ਪੋਸਟਾਂ ਤਾਂ ਆਉਣਗੀਆਂ। ਉਸ ਤੋਂ ਬਾਅਦ ਜਿਵੇਂ ਜਿਵੇਂ ਬਾਕੀ ਕੈਟਾਗਰੀ ਨੇ ਉਹਨਾਂ ਦੀ ਵੀ ਅਲੱਗ-ਅਲੱਗ ਜੋ ਪੋਸਟਾਂ ਜਾਰੀ ਕੀਤੀਆਂ ਜਾਣਗੀਆਂ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕੋਡ ਦੀ। ਤਾਂ ਕੋਡ ਦੋਸਤੋ ਤੁਸੀਂ ਦੇਖ ਸਕਦੇ ਹੋ, ਇਹ ਕੋਡ ਦਾ ਕੀ ਮਤਲਬ ਹੁੰਦਾ ਹੈ? ਜਦੋਂ ਆਪਾਂ ਪੋਸਟ ਨੂੰ, ਕਿਸੇ ਵੀ ਪੋਸਟ ਨੂੰ ਅਪਲਾਈ ਕਰਨੇ ਆ, ਤਾਂ ਨੋਟੀਫਿਕੇਸ਼ਨ ਉੱਪਰ ਕੋਡ ਦਿੱਤਾ ਹੁੰਦਾ ਗਾ ਕਿ ਜਿਸ ਨੂੰ ਤੁਸੀਂ ਇੱਕ ਚੰਗੀ ਤਰ੍ਹਾਂ ਪਹਿਲਾਂ ਰੀਡ ਕਰ ਲਓ ਕਿ ਇਸ ਦੇ ਵਿੱਚੋਂ ਤੁਹਾਡੀ ਕਿਹੜੀ ਕੈਟਾਗਰੀ ਬਣਦੀ ਹੈ। ਕਿਉਂਕਿ ਬਹੁਤ ਸਾਰੇ ਸਟੂਡੈਂਟਸ ਕੀ ਕਰਦੇ ਆ ਕਿ ਫੋਰ ਐਗਜ਼ਾਮਪਲ ਸਟੂਡੈਂਟਸ ਕਿਸੇ ਨੇ ਕਹਿਤਾ ਕਿ ਮੈਂ ਐਸ ਸੀ ਹਾਂ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਐਸ ਸੀ ਦੇ ਵਿੱਚ ਕਿਹੜੀ ਕੈਟ ਹੈ ਕੈਟਾਗਰੀ ਹੈ, ਕਿਉਂਕਿ ਐਸ ਸੀ ਦੀ ਵੀ ਅੱਗੇ ਕੈਟਾਗਰੀ ਵੰਡੀਆਂ ਜਾਂਦੀਆਂ ਨੇ, ਜਿਵੇਂ ਕਿ S C M B, S C R O. ਕੋਈ ਸਟੂਡੈਂਟਸ ਹੁੰਦੇ ਆ ਐਸ ਸੀ ਦੇ ਈ ਐਸ ਐਮ ਕੈਟਾਗਰੀ ਦੇ ਵਿੱਚ, ਕੋਈ ਹੁੰਦੇ ਆ ਅੱਗੇ ਸਪੋਰਟਸ ਕੈਟਾਗਰੀ ਦੇ। ਤਾਂ ਇਸ ਤਰੀਕੇ ਅਲੱਗ-ਅਲੱਗ ਜੋ ਪੋਸਟਾਂ ਨੇ ਉਹ ਵੰਡੀਆਂ ਹੁੰਦੀਆਂ ਨੇ ਕੈਟਾਗਰੀ ਵਾਈਜ਼। ਤਾਂ ਤੁਸੀਂ ਉਹ ਚੀਜ਼ ਦੇਖੋ ਕਿ ਜਿਹੜੀ ਤੁਹਾਡੀ ਕੈਟਾਗਰੀ ਹੈ ਬਿਲਕੁਲ ਸਹੀ ਸਿਲੈਕਟ ਕਰੋ, ਜਿਸ ਦਾ ਤੁਹਾਨੂੰ ਬੈਨੀਫਿਟ ਇਸ ਦੇ ਵਿੱਚ ਮਿਲ ਸਕੇ। ਕਿਉਂਕਿ ਜਿਹੜੇ ਸਾਥੀ ਐਸ ਸੀ ਦੇ ਆ, ਬਟ ਸਾਥੀ ਜਿਹੜੇ ਐਸ ਸੀ ਦੇ ਈ ਡਬਲਯੂ ਐਸ ਵਿੱਚ ਜਾਂ ਫਿਰ ਈ ਐਸ ਐਮ ਦੇ ਵਿੱਚ ਆਉਂਦੇ ਆ, ਤਾਂ ਉਹ ਭਰ ਦਿੰਦੇ ਆ ਐਸ ਸੀ ਐਮ ਬੀ ਦੀ ਪੋਸਟ, ਜਾਂ ਫਿਰ ਜਿਹੜੇ ਸਪੋਰਟਸ ਦਾ ਜਿਨ੍ਹਾਂ ਦਾ ਸਰਟੀਫਿਕੇਟ ਬਣਿਆ ਉਹ ਸਿਰਫ ਐਸ ਸੀ ਆਰ ਓ ਜਾਂ ਐਸ ਸੀ ਐਮ ਬੀ ਦੀ ਪੋਸਟ ਭਰਦੇ ਆ, ਉਹ ਸਪੋਰਟਸ ਦੀ ਨਹੀਂ ਭਰਦੇ ਗੇ। ਬਟ ਆਪਾਂ ਦੇਖੀਏ ਤਾਂ ਸਪੋਰਟਸ ਵਿੱਚ ਪੋਸਟਾਂ ਘੱਟ ਹੀ ਹੁੰਦੀਆਂ ਨੇ, ਪਰ ਉਹਨਾਂ ਨੂੰ ਅਪਲਾਈ ਕਰਨ ਵਾਲੇ ਵੀ ਬਹੁਤ ਘੱਟ ਸਟੂਡੈਂਟਸ ਹੁੰਦੇ ਆ, ਕਿਉਂਕਿ ਜਿਸ ਦੇ ਕੋਲ ਸਰਟੀਫਿਕੇਟ ਹੈ ਉਹੀ ਅਪਲਾਈ ਕਰ ਸਕੇਗਾ, ਦੂਸਰਾ ਨਹੀਂ ਕਰ ਸਕਦਾ ਗਾ। ਬਟ ਕਰਦਾ ਵੀ ਹੈ ਤਾਂ ਉਸਦਾ ਉਹਨੂੰ ਬੈਨੀਫਿਟ ਨਹੀਂ ਮਿਲਦਾ, ਉਲਟਾ ਉਹਦਾ ਨੁਕਸਾਨ ਹੁੰਦਾ ਗਾ। ਤਾਂ ਇਸ ਕਰਕੇ ਸੋਚ ਸਮਝ ਕੇ ਅਪਲਾਈ ਕਰਿਆ ਕਰੋ। ਉਸ ਤੋਂ ਬਾਅਦ ਏਜ ਲਿਮਟ ਜਿਹੜੀ ਕਿ ਅਠਾਰਾਂ ਤੋਂ ਸੈਂਤੀ ਸਾਲ ਹੁੰਦੀ ਹੈ ਜਨਰਲ ਕੈਟਾਗਰੀ ਲਈ। ਇਸ ਤੋਂ ਬਾਅਦ ਦੇਖ ਸਕਦੇ ਹੋ, ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀ ਦੇ ਵਸਨੀਕੀ ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ ਦੀ ਉਪਰਾਲੀ ਸੀਮਾ ਬਿਆਲੀ ਸਾਲ ਤੱਕ ਹੁੰਦੀ ਹੈ। ਇਸ ਤੋਂ ਬਾਅਦ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਉਮੀਦ ਉਮਰ ਦੀ ਉੱਪਰਲੀ ਸੀਮਾ ਪੰਤਾਲੀ ਸਾਲ ਤੱਕ ਹੁੰਦੀ ਹੈ।
ਤਾਂ ਇਸ ਤਰੀਕੇ ਜੋ ਅਲੱਗ-ਅਲੱਗ ਕੈਟਾਗਰੀ ਨੂੰ ਏਜ ਦੇ ਵਿੱਚ ਛੂਟ ਦਿੱਤੀ ਜਾਂਦੀ ਹੈ। ਔਰ ਇੱਥੇ ਦੇਖ ਸਕਦੇ ਹੋ, ਜੋ ਫਿਜ਼ੀਕਲੀ ਡਿਸੇਬਲ ਪਰਸਨ ਹੈ, ਦਿਵਿਆਂਗ ਪਰਸਨ ਹੈ, ਉਹਨਾਂ ਨੂੰ ਦਸ ਸਾਲ ਤੱਕ ਛੂਟ ਦਿੱਤੀ ਜਾਂਦੀ ਹੈ, ਯਾਨੀ ਕਿ ਉਹ ਸੰਤਾਲੀ ਸਾਲ ਤੱਕ ਦੇ ਅਪਲਾਈ ਕਰ ਸਕਦੇ ਆ। ਤਾਂ ਫੀਸ ਦੋਸਤੋ ਹਰ ਵਾਰ ਸੇਮ ਹੀ ਰਹਿੰਦੀ ਹੈ, ਜਿਹੜੀਆਂ ਕਿ ਆਪਾਂ ਦੋ ਤਿੰਨ ਸਾਲ ਤੋਂ ਦੇਖ ਰਹੇ ਹਾਂ। ਤਾਂ ਜਨਰਲ ਕੈਟਾਗਰੀ ਅਤੇ ਐਫ ਐਫ ਪਲੱਸ ਸਪੋਰਟਸ, ਇਹਨਾਂ ਦੀ ਹਜ਼ਾਰ ਰੁਪਏ ਫੀਸ ਹੈ। S C, B C, E W S ਦੋ ਸੌ ਪੰਜਾਹ ਰੁਪਏ, ਈ ਐਕਸ ਸਰਵਮੈਨ ਡਿਪੈਂਡ ਦੀ ਦੋ ਸੌ ਰੁਪਏ ਅਤੇ ਫਿਜ਼ੀਕਲੀ ਹੈਂਡੀਕੈਪਡ ਦੀ ਪੰਜ ਸੌ ਰੁਪਏ ਫੀਸ ਹੁੰਦੀ ਹੈ। ਹੁਣ ਬਹੁਤ ਸਾਰੇ ਸਟੂਡੈਂਟਸ ਕਮੈਂਟ ਕਰਦੇ ਆ ਕਿ ਫਿਜ਼ੀਕਲੀ ਡਿਸੇਬਲ ਦੀ ਫੀਸ ਜ਼ਿਆਦਾ ਕਿਉਂ ਹੁੰਦੀ ਹੈ। ਤਾਂ ਦੋਸਤੋ, ਕਈ ਵਾਰ ਹੁੰਦਾ ਕਿ ਫਿਜ਼ੀਕਲ ਜੋ ਡਿਸੇਬਲ ਪਰਸਨ ਹੈ, ਉਹਨਾਂ ਨੂੰ ਇੱਕ ਹੈਲਪਰ ਦਿੱਤਾ ਜਾਂਦਾ ਆ, ਜਿਸ ਦੇ ਵਿੱਚ ਉਹਨਾਂ ਨੂੰ ਅਲੱਗ ਜੋ ਪ੍ਰੋਸੈਸ ਕਰਨਾ ਪੈਂਦਾ ਗਾ, ਜਿਸ ਕਰਕੇ ਜੋ ਫੀਸ ਹੈ ਉਹ ਜ਼ਿਆਦਾ ਲਗਾ ਦਿੰਦੇ ਆ। ਤਾਂ ਇਹ ਸੀ ਅੱਜ ਦੀ ਜੋ ਅਪਡੇਟ Punjab anganwadi supervisor ਭਰਤੀ ਦੇ ਸੰਬੰਧ ਵਿੱਚ। ਔਰ ਹੁਣ ਆਪਾਂ ਗੱਲ ਕਰਦੇ ਹਾਂ anganwadi ਦੀ ਭਰਤੀ ਕਦੋਂ ਤੱਕ ਆਵੇਗੀ। anganwadi supervisor ਦੀ ਭਰਤੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਆਉਣ ਦੇ ਚਾਂਸ ਹੈ, ਕਿਉਂਕਿ ਇਸ ਦੇ ਬਾਰੇ ਜਦੋਂ ਡਿਪਾਰਟਮੈਂਟ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ anganwadi supervisor ਜੋ ਰਿਟਾਇਰ ਹੋ ਜਾਂਦੀ ਆ ਪੁਰਾਣੀਆਂ, ਤਾਂ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਨਵਿਆਂ ਨੂੰ ਜਦੋਂ ਰੱਖਣਾ ਹੁੰਦਾ ਤਾਂ ਉਸ ਦੇ ਲਈ ਭਰਤੀ ਹੈ ਜੋ ਇੱਕ ਇੱਕ ਸ਼ੀਟ ਦੀ ਨਹੀਂ ਕਰ ਸਕਦੇ, ਅਸੀਂ ਕੁਝ ਸਮਾਂ ਲੇਟ ਕਰਕੇ ਜ਼ਿਆਦਾ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਕੰਮ ਨੂੰ ਹੋਰ ਜ਼ਿਆਦਾ ਆਸਾਨ ਕੀਤਾ ਜਾ ਸਕੇ। ਔਰ ਹੁਣ ਇਸ ਵਾਰ ਪਹਿਲਾਂ ਜਿਵੇਂ ਕਿ ਹੁੰਦਾ ਸੀ anganwadi supervisor ਦੇ ਅੰਡਰ ਦਸ ਸੈਂਟਰ ਆਉਂਦੇ ਸੀ, ਕਈਆਂ ਦੇ ਅੱਠ ਆਉਂਦੇ ਸੀ, ਤਾਂ ਹੁਣ ਉਹ ਚੀਜ਼ ਨੂੰ ਵੀ ਥੋੜ੍ਹਾ ਘਟਾ ਦਿੱਤਾ ਗਿਆ ਤਾਂ ਕਿ anganwadi supervisor 'ਤੇ ਜ਼ਿਆਦਾ ਪ੍ਰੈਸ਼ਰ ਨਾ ਆਵੇ ਔਰ ਇੱਕ ਵਧੀਆ ਤਰੀਕੇ ਨਾਲ ਉਹ anganwadi ਟੀਚਰ ਅਤੇ ਵਰਕਰ ਹੈਲਪਰਾਂ ਨੂੰ ਗਾਈਡ ਕਰ ਸਕਣ, ਕਿਉਂਕਿ anganwadi ਸੈਂਟਰਾਂ ਦੇ ਵਿੱਚ ਤਿੰਨ ਅਲੱਗ-ਅਲੱਗ ਕੰਮ ਹੁੰਦੇ ਆ, ਵਰਕਰ ਦਾ ਅਲੱਗ, ਹੈਲਪਰ ਦੇ ਅਲੱਗ ਕੰਮ ਹੁੰਦੇ ਆ ਅਤੇ ਇਸ ਤੋਂ ਇਲਾਵਾ ਜੋ ਟੀਚਰ ਹੁੰਦੇ ਆ ਜਾਂ ਮਿਨੀ ਵਰਕਰ ਹੁੰਦੇ ਆ, ਉਹਨਾਂ ਦੇ ਅਲੱਗ ਕੰਮ ਹੁੰਦੇ ਆ। ਇਸ ਕਰਕੇ ਇਸ ਚੀਜ਼ ਦੇ ਵਿੱਚ ਜੋ ਵੰਡ ਕੀਤੀ ਗਈ ਹੈ ਕਿ ਹੁਣ anganwadi supervisor ਦੀਆਂ ਪੋਸਟਾਂ ਜਲਦੀ ਹੀ ਆਉਣਗੀਆਂ ਅਤੇ ਉਹਨਾਂ ਨੂੰ ਘੱਟ ਸੈਂਟਰ ਦਿੱਤੇ ਜਾਣਗੇ ਤਾਂ ਕਿ ਉਹਨਾਂ ਦੀ ਪੂਰੀ ਇਨਕੁਆਇਰੀ ਆਪਣੇ ਅੰਡਰ ਰੱਖ ਸਕਣ। ਇਸ ਤੋਂ ਇਲਾਵਾ ਹੋਰ ਜੋ ਅਪਡੇਟ ਆਏਗਾ ਤੁਹਾਨੂੰ ਸ਼ੇਅਰ ਕਰਾਂਗੇ। ਧੰਨਵਾਦ।